ਪਿਆਰੇ ਬੱਚੋ, ਅੱਜ ਆਪਾਂ ਕਲਾਸ ਫਿਫਥ ਪੰਜਾਬੀ ਪੁਸਤਕ ਦਾ ਪਾਠ ਨੰਬਰ ਤਿੰਨ ਬਾਰਾਂਮਾਹ ਜਿਹੜਾ ਹੈ, ਉਹਦਾ ਪਾਠ ਅਭਿਆਸ ਕਰਾਂਗੇ। ਸਭ ਤੋਂ ਪਹਿਲਾਂ ਜ਼ੁਬਾਨੀ ਅਭਿਆਸ ਦੇਖੋ। ਵਿਸਾਖੀ ਕਿਸ ਮਹੀਨੇ ਮਨਾਈ ਜਾਂਦੀ ਹੈ? ਕਿਸ ਮਹੀਨੇ ਮਨਾਈ ਜਾਂਦੀ ਹੈ? ਵਿਸਾਖੀ ਜਿਹੜੀ ਹੈ, ਉਹ ਵਿਸਾਖ ਦੇ ਮਹੀਨੇ ਵਿੱਚ ਮਨਾਈ ਜਾਂਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਬਾਰਾਂ ਮਾਹ ਦਾ ਕੀ ਭਾਵ ਹੈ? ਬਾਰਾਂ ਮਾਹ ਦਾ ਕੀ ਭਾਵ ਹੈ? ਦੇਖੋ, ਬਾਰਾਂ ਯਾਨੀ ਕਿ ਬਾਰਾਂ ਮਹੀਨੇ, ਠੀਕ ਹੈ। ਮਾਹ ਦਾ ਮਤਲਬ ਮਹੀਨੇ, ਬਾਰਾਂ ਦਾ ਮਤਲਬ ਬਾਰਾਂ। ਜਿਹੜੇ ਦੇਸੀ ਮਹੀਨੇ ਕਹੀਏ ਆਪਾਂ, ਉਹਨਾਂ ਦਾ ਜਿਹੜਾ ਦੇਸੀ ਮਹੀਨੇ ਆ, ਬਾਰਾਂ ਮਹੀਨੇ ਨੇ, ਉਹਨਾਂ ਦੇ ਨਾਂ ਦੇ ਆਧਾਰ 'ਤੇ ਕੋਈ ਕਵਿਤਾ ਬਣਾਉਣੀ ਜਾਂ ਕੋਈ ਬਾਣੀ ਬਣਾਉਣੀ, ਉਹਨੂੰ ਆਪਾਂ ਬਾਰਾਂ ਮਾਹ ਕਹਿੰਦੇ ਆ। ਠੀਕ ਹੈ। ਪ੍ਰਸ਼ਨ ਨੰਬਰ ਤਿੰਨ ਬੱਚੋ, ਫਗਣ ਮਹੀਨਾ ਸਭ ਤੋਂ ਮਨ ਨੂੰ ਕਿਉਂ ਭਾਉਂਦਾ ਹੈ? ਸਭ ਦੇ ਮਨ ਨੂੰ ਕਿਉਂ ਭਾਉਂਦਾ ਹੈ? ਕਿਉਂ? ਕਿਉਂਕਿ ਫਗਣ ਮਹੀਨੇ ਵਿੱਚ ਕੀ ਹੈ? ਹਰ ਪਾਸੇ ਹਰਿਆਲੀ ਤੇ ਫੁੱਲ ਖਿੜ ਜਾਂਦੇ ਹਨ। ਠੀਕ ਹੈ। ਤੇ ਚੌਥਾ ਦੇਖੋ, ਕਵਿਤਾ ਨੂੰ ਗਾ ਕੇ ਸੁਣਾਓ। ਇਹ ਦੇਖੋ ਬੱਚੋ, ਅੱਗੇ ਕਵਿਤਾ ਵਿੱਚੋਂ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਇਹ ਪੈਰਾ ਜਿਹੜਾ ਹੈ, ਤੁਹਾਡੇ ਬੁੱਕ 'ਚ ਦਿਆ ਹੋਇਆ ਹੈ, ਉੱਥੋਂ ਪੜ੍ਹ ਕੇ ਇਹਨਾਂ ਦੇ ਉੱਤਰ ਦੇਣੇ ਹੈ। ਪਹਿਲਾ ਪ੍ਰਸ਼ਨ ਕੀ ਹੈ? ਅਸੂ ਮਹੀਨੇ ਮੌਸਮ ਕਿਹੋ ਜਿਹਾ ਹੁੰਦਾ? ਕਿਹੋ ਜਿਹਾ ਹੁੰਦਾ? ਅਸੂ ਮਹੀਨੇ ਵਿੱਚ ਨਾ ਬਹੁਤੇ ਪਾਲਾ ਹੁੰਦਾ ਹੈ ਤੇ ਨਾ ਬਹੁਤੇ ਗਰਮੀ ਹੁੰਦੀ ਹੈ, ਯਾਨੀ ਕਿ ਮੌਸਮ ਬਹੁਤ ਵਧੀਆ ਹੁੰਦਾ, ਨਾ ਤਾਂ ਜ਼ਿਆਦਾ ਠੰਡ ਹੁੰਦੀ ਹੈ, ਨਾ ਜ਼ਿਆਦਾ ਗਰਮੀ ਹੁੰਦੀ ਹੈ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਦੋ, ਅਸੀਂ ਕਿਸ ਮਹੀਨੇ ਚਾਨਣੀਆਂ ਰਾਤਾਂ ਦਾ ਆਨੰਦ ਮਾਣਦੇ ਹਾਂ? ਕਿਹੜੇ ਕਿਹੜੇ ਮਹੀਨੇ ਦੇ? ਅਸੀਂ ਕੱਤਕ ਮਹੀਨੇ ਵਿੱਚ ਚਾਨਣੀਆਂ ਰਾਤਾਂ ਦਾ ਆਨੰਦ ਮਾਣਦੇ ਹਾਂ। ਠੀਕ ਹੈ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ ਤਿੰਨ, ਕੋਟ ਸਵੈਟਰ ਕਿਸ ਮਹੀਨੇ ਪਾਏ ਜਾਂਦੇ ਹਨ? ਕਿਸ ਮਹੀਨੇ ਕੋਟ ਸਵੈਟਰ? ਮੱਘਰ ਦੇ ਮਾਘ ਦੇ ਮਹੀਨੇ ਜਿਹੜੇ ਹੈ, ਉਹ ਪਾਏ ਜਾਂਦੇ ਨੇ। ਪ੍ਰਸ਼ਨ ਨੰਬਰ ਚਾਰ, ਪੋਹ ਵਿੱਚ ਕਿਹੋ ਜਿਹੀ ਠੰਡ ਹੁੰਦੀ ਹੈ? ਕਿਹੋ ਜਿਹੀ ਠੰਡ ਹੁੰਦੀ ਹੈ? ਪੋਹ ਦੇ ਮਹੀਨੇ ਵਿੱਚ ਠੰਡ ਇੰਨੀ ਹੁੰਦੀ ਹੈ ਕਿ ਉੱਪਰ ਖੇਸੀ ਲੈਣੀ ਪੈਂਦੀ ਹੈ। ਠੀਕ ਹੈ ਬੱਚੋ, ਇੰਨੀ ਜ਼ਿਆਦਾ ਠੰਡ ਹੁੰਦੀ ਹੈ। ਅੱਗੇ ਦੇਖੋ, ਕਵਿਤਾ ਵਿੱਚ ਆਏ ਔਖੇ ਸ਼ਬਦਾਂ ਦੀ ਬੋਲ ਲਿਖਤ ਕਰਵਾਈ ਜਾਵੇ। ਇਹ ਔਖੇ ਸ਼ਬਦ ਨਹੀਂ ਹੈ, ਇਹ ਨਵੇਂ ਸ਼ਬਦ ਹੁੰਦੇ ਨੇ ਇੱਕ ਤਰ੍ਹਾਂ ਦੇ। ਬੱਚੋ, ਤੁਸੀਂ ਔਖੇ ਸ਼ਬਦ ਸੋਚ ਕੇ ਕੀ ਹੁੰਦੇ, ਆਪਾਂ ਲਿਖਣੋਂ ਹਟ ਜਾਂਦੇ ਆ। ਇਹ ਤੁਸੀਂ ਨਵੇਂ ਸ਼ਬਦ ਲਿਖੋ ਜਿਹੜੇ ਅੱਜ ਤੱਕ ਤੁਸੀਂ ਕਦੇ ਲਿਖੇ ਨਹੀਂ, ਜਿਵੇਂ ਲੂਆਂ, ਨਿਹਾਲਾ, ਹਾੜ, ਜਮੋਏ, ਝੜੀ, ਪਹਿਰ, ਚਾਨਣੀਆਂ, ਵਿਸਾਖੀ, ਮੱਘਰ। ਠੀਕ ਹੈ, ਅੱਗੇ ਦੇਖੋ, ਦੇਸੀ ਮਹੀਨਿਆਂ ਦੇ ਨਾਂ ਲਿਖੋ। ਦੇਸੀ ਮਹੀਨੇ ਕਿਹੜੇ ਕਿਹੜੇ ਨੇ? ਦੇਖੋ, ਪਹਿਲਾ ਚੇਤ, ਵਿਸਾਖ, ਜੇਠ, ਹਾੜ, ਸਾਵਣ, ਭਾਦੋ, ਅਸੂ, ਕੱਤਕ, ਮੱਘਰ, ਪੋਹ, ਮਾਘ ਤੇ ਫੱਗਣ। ਠੀਕ ਹੈ ਬੱਚੋ, ਇਹ ਬਾਰਾਂ ਮਹੀਨੇ ਨੇ। ਸਤਰਾਂ ਪੂਰੀ ਕਰੋ। ਵਿਸਾਖ ਵਿਸਾਖੀ ਨਹਾਉਂਦੇ ਹਾਂ, ਦਾਣੇ ਘਰ ਵਿੱਚ ਲਿਆਉਂਦੇ ਹਾਂ। ਭਾਦੋ ਧੁੱਪਾਂ ਕਰੀਆਂ ਦੀਆਂ, ਝਾੜੀਆਂ ਕਈ ਕਈ ਪਹਿਰ ਦੀਆਂ। ਪੋਹ ਵਿੱਚ ਪਾਲਾ ਖੇਸੀ ਦਾ, ਧੂਣੀਆਂ ਲਾ ਲਾ ਸੇਕੀ ਦਾ। ਫੱਗਣ ਫੁੱਲ ਖਿੜਾਉਂਦੇ ਹੈ, ਸਭ ਦੇ ਮਨ ਨੂੰ ਭਾਉਂਦੇ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਰੁੱਤਾਂ ਦੇ ਨਾਂ ਲਿਖਣੇ ਨੇ, ਰੁੱਤਾਂ ਦੇ ਨਾਂ ਲਿਖਣੇ ਨੇ, ਸੀਜ਼ਨ, ਠੀਕ ਹੈ, ਮੌਸਮ। ਕਿਹੜੀ ਕਿਹੜੀ ਰੁੱਤ ਹੁੰਦੀ ਨੇ? ਬਸੰਤ, ਪਤਝੜ, ਸਰਦੀ ਤੇ ਗਰਮੀ। ਠੀਕ ਹੈ ਬੱਚੋ, ਅੱਗੇ ਦੇਖੋ, ਮਿਲਾਨ ਕਰਨਾ ਹੈ। ਦੇਸੀ ਮਹੀਨੇ ਤੇ ਅੰਗਰੇਜ਼ੀ ਮਹੀਨਿਆਂ ਦਾ ਮਿਲਾਨ ਕਰਨਾ ਹੈ। ਜਿਹੜਾ ਚੇਤ ਮਹੀਨਾ ਹੁੰਦਾ ਉਹ ਲਗਭਗ ਮਾਰਚ ਅਪ੍ਰੈਲ ਦਾ ਹੁੰਦਾ ਹੈ। ਠੀਕ ਹੈ, ਵਿਸਾਖ ਮਹੀਨਾ ਜਿਹੜਾ ਹੁੰਦਾ ਹੈ ਉਹ ਅਪ੍ਰੈਲ ਤੇ ਮਈ ਦਾ ਹੋ ਗਿਆ। ਜੇਠ ਮਹੀਨਾ ਜਿਹੜਾ ਹੈ ਉਹ ਮਈ ਤੇ ਜੂਨ ਦਾ ਹੋ ਗਿਆ। ਤੇ ਹਾੜ ਮਹੀਨਾ ਜਿਹੜਾ ਹੈ ਜੂਨ ਜੁਲਾਈ, ਤੇ ਸਾਉਣ ਮਹੀਨਾ ਜੁਲਾਈ ਅਗਸਤ, ਤੇ ਭਾਦੋ ਮਹੀਨਾ ਅਗਸਤ ਸਤੰਬਰ, ਤੇ ਅਸੂ ਮਹੀਨਾ ਸਤੰਬਰ ਅਕਤੂਬਰ, ਤੇ ਕੱਤਕ ਮਹੀਨਾ ਜਿਹੜਾ ਹੈ ਉਹ ਅਕਤੂਬਰ ਨਵੰਬਰ ਦਾ ਹੁੰਦਾ ਹੈ, ਤੇ ਮੱਘਰ ਮਹੀਨਾ ਜਿਹੜਾ ਹੁੰਦਾ ਹੈ ਉਹ ਨਵੰਬਰ ਦਸੰਬਰ ਦਾ ਹੁੰਦਾ ਹੈ, ਤੇ ਪੋਹ ਮਹੀਨਾ ਜਿਹੜਾ ਹੈ ਉਹ ਹੁੰਦਾ ਹੈ ਦਸੰਬਰ ਜਨਵਰੀ ਦਾ, ਤੇ ਮਾਘ ਮਹੀਨਾ ਜਿਹੜਾ ਜਨਵਰੀ ਫਰਵਰੀ ਦਾ, ਤੇ ਫੱਗਣ ਮਹੀਨਾ ਜਿਹੜਾ ਫਰਵਰੀ ਮਾਰਚ ਦਾ। ਆ ਇੰਨੇ ਜ਼ਿਆਦਾ ਨੇ, ਮੈਚਿੰਗ ਹੋ ਰਹੀ ਹੈ ਸ਼ਾਇਦ ਸਮਝਣਾ, ਇਸ ਕਰਕੇ ਹਰ ਇੱਕ ਲਾਈਨ ਜਿਹੜੀ ਹੈ ਅਲੱਗ-ਅਲੱਗ ਰੰਗ ਦੀ ਮੈਚ ਕੀਤੀ ਹੋਈ ਹੈ ਤਾਂ ਕਿ ਤੁਹਾਨੂੰ ਦਿੱਕਤ ਨਾ ਹੋਵੇ। ਅੱਗੇ ਦੇਖੋ ਬੱਚੋ, ਹੇਠਾਂ ਦਿੱਤੇ ਸ਼ਬਦਾਂ ਵਿੱਚ ਸ਼ੁੱਧ ਸ਼ਬਦਾਂ ਸਾਹਮਣੇ ਠੀਕ ਦਾ ਨਿਸ਼ਾਨ ਲਾਓ। ਦੇਖੋ ਕਿਹੜਾ ਸ਼ਬਦ ਠੀਕ ਹੈ? ਬੱਦਲ, ਆਹ ਵਾਲਾ ਬੱਦਲ ਠੀਕ ਹੈ। ਉਸ ਤੋਂ ਬਾਅਦ ਅੰਬ, ਫਿਰ ਨਜ਼ਾਰੇ, ਜੱਜੇ ਪੈਰ ਬਿੰਦੀ ਆਊਗੀ ਨਜ਼ਾਰੇ 'ਚ, ਠੀਕ ਹੈ। ਫਿਰ ਫੱਗਣ ਆ ਰਿਹਾ, ਫੱਗਣ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank you.